ਸੌ ਦੀਆਂ ਪੰਜ ਦੇਤੀਆਂ ਆਪਾਂ ਗੋਆ ਬੈੱਡ ਸ਼ੀਟ ਵਿਛਾ ਕੇ ਔਰ ਇੱਕ ਹਜ਼ਾਰ ਦੀਆਂ ਪੰਜ ਪੂਰੇ ਲੁਧਿਆਣੇ ਛੱਡੋ।
ਬਹੁਤ
ਲਓ ਜੀ,
ਰਾਜਸਥਾਨ राजस्थान में ना जी ये मोर के जो आर्टिकल आप देख रहे हो।
ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ ਨੇ ਜੀ।
ਦੇ ਕਿੰਨੇ ਸ਼ਾਨਦਾਰ ਨਾਲ। ਆ ਲਓ, ਰੰਗਾਂ ਮੈਚਿੰਗ ਦੇਖੋ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਲਰ ਮੈਚਿੰਗ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਾ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਕੀ ਫਤਿਹ।
ਫਤਿਹ।
ਫਤਿਹ ਨਾਲ ਸਵਾਗਤ ਹੈ ਅੱਜ ਦੇ ਵਲੋਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਤੁਹਾਨੂੰ ਪਤਾ ਲੱਗ ਹੀ ਗਿਆ ਕਿੱਥੇ ਆਏ ਹੈਗੇ ਜੀ ਅਸੀਂ। ਆਪਣੇ ਭਾਜੀ ਕੋਲ ਪਹੁੰਚ ਚੁੱਕੇ ਹੋਏ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਵੱਡੀ ਭੈਣ ਦਾ ਧੰਨਵਾਦ ਕਰਨਾ ਚਾਹਨਾ ਵੀ ਬਹੁਤ ਦੇਰ ਬਾਅਦ, ਇੱਕ ਘੱਟੋ ਘੱਟ ਇਹਨਾਂ ਨੂੰ ਛੇ ਤੋਂ ਅੱਠ ਮਹੀਨੇ ਹੋ ਗਏ ਵੀ ਆਇਆਂ ਨੂੰ, ਅੱਜ ਬਹੁਤ ਦੇਰ ਬਾਅਦ ਆਏ ਨੇ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਟਾਈਮ ਕੱਢ ਕੇ ਆਏ ਨੇ ਤੇ ਉਹ ਸਾਰੇ ਵੀਵਰਸ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ, ਇੰਨੀ ਸਪੋਰਟ ਕੀਤੀ ਇਸ ਵਾਰ ਬੈੱਡ ਸ਼ੀਟਸ ਲਈ, ਤੇ ਮੈਂ ਉਹਨਾਂ ਦਾ ਦਿਲੋਂ thanks ਕਰਨਾ ਚਾਹੁੰਦਾ। ਦੋਸਤੋ, ਜ਼ਿਆਦਾ ਸਮਾਂ ਨਹੀਂ ਲਾਵਾਂਗੇ, ਇਸ ਵਾਰ ਧਮਾਕਾ ਲੈ ਕੇ ਆਏ ਆ stock clear offer, stock clear offer ਮੈਂ ਕਹਿੰਦਾ ਜੀ ਪੰਜਾਹ ਪਰਸੈਂਟ ਡਿਸਕਾਊਂਟ ਦੇ ਨਾਲ
Clear offer.
ਵਾਹ।
ਜਿਹੜੀਆਂ ਪਿਛਲੀ ਵੀਡੀਓਜ਼ ਪਈਆਂ ਉਸ ਤੋਂ ਵੀ ਵੱਧ ਤੁਹਾਨੂੰ ਡਿਸਕਾਊਂਟ ਦੇ ਰਹੇ ਆ। ਸਿਰਫ ਲਾਸਟ ਮੌਕਾ ਹੈ, ਸਾਂਭ ਲਿਓ ਦੋਸਤੋ, ਜ਼ਿਆਦਾ ਸਮਾਂ ਨਹੀਂ ਲਾਵਾਂ। ਮੇਲਾ ਆ, ਲੁੱਟ ਲਓ, ਜੇ ਲੈ ਗਏ ਮੇਲਾ ਘਰ ਤੇ ਲੁੱਟ ਲੋਗੇ, ਜੇ ਨਾ ਲੈ ਕੇ ਜਾਓਗੇ ਪਛਤਾਓਗੇ। ਤੇ ਚਲਦੇ ਆ ਵੈਰਾਈਟੀ ਦੀ ਤਰਫ।
ਲੋ ਜੀ, ਸਭ ਤੋਂ ਪਹਿਲੀ ਵੈਰਾਈਟੀ ਆਉਣ ਲੱਗੀ ਹੈਗੀ ਹੈ ਜੀ ਭਾਈ ਦੱਖਣ।
ਆਹ ਦੇਖੋ ਜੀ, ਬੰਬਲ ਵਾਲੀ ਬੈਡਸ਼ੀਟ ਪਿਓਰ ਕਾਟਨ ਦੇ ਰਹਿਣ ਵਾਲੀ ਹੈ ਜੀ। ਫੁੱਲ ਕਾਟਨ ਦੀ ਹੈ, ਪਿਓਰ ਕਾਟਨ ਦੀ ਹੈ।
ਠੀਕ ਹੈ ਜੀ।
ਮੈਂ ਕਹਿੰਦਾ ਸਾਈਜ਼ ਵੀ ਫੁੱਲ ਰਹਿਣ ਵਾਲਾ ਜੀ। ਆ ਲਓ।
ਮੇਰੀਆਂ ਭੈਣਾਂ, ਮੇਰੇ ਭਰਾ ਜਿਹੜੇ ਕਹਿੰਦੇ ਸੀ ਕੇਪੀ ਵੀਰੇ ਤੁਸੀਂ ਸਰਦੀਆਂ ਦੇ ਵਿੱਚ ਤਾਂ ਸਿੰਗਲ ਸਿੰਗਲ ਪੀਸ ਦਿੰਦੇ ਨਹੀਂ, ਗਰਮੀਆਂ ਦੇ ਵਿੱਚ ਆਪਣੀਆਂ ਭੈਣਾਂ ਭਰਾਵਾਂ ਲਈ ਕੀ ਤੋਹਫਾ ਦੇ ਰਹੇ ਹੋ? ਮੈਂ ਉਹਨਾਂ ਨੂੰ ਇੱਕ ਗੱਲ ਕਵਾਂਗਾ, ਜੇ ਤੁਸੀਂ ਭਰਾ ਮੰਨਿਆ, ਮੈਂ ਕਹਿੰਦਾ ਭਰਾ ਦਾ ਫਰਜ਼ ਨਿਭਾਵਾਂਗਾ। ਔਰ ਇੱਕ ਹਜ਼ਾਰ ਦੀਆਂ ਚਾਰ ਵੇਚਦਾ ਸੀ ਮੈਂ ਆਹ ਬੈੱਡ ਸ਼ੀਟਾਂ, ਇੱਕ ਹਜ਼ਾਰ ਦੀਆਂ ਪੰਜ ਦੇ ਰਿਹਾ। ਪੈਸੇ ਮੇਰੇ ਕੋਲੋਂ ਸੌ ਕੁ ਰੁਪਈਆ ਪੱਲਿਓ ਪੈ ਰਿਹਾ, ਮੇਰੇ ਕਮਾਈ ਨਹੀਂ ਕਰ ਰਿਹਾ, ਮਗਰ ਮੈਂ ਕਹਿੰਦਾ ਕੋਈ ਹੋਲਸੇਲਰ ਵੀ ਵੀਡੀਓ ਦੇਖਦਾ ਹੋਏਗਾ, ਉਹ ਵਾਕਈ ਕਮੈਂਟ ਕਰਕੇ ਕਹਿ ਦਿਓ ਵੀ ਇਹ ਪੱਲਿਓ ਪੈ ਰਿਹਾ ਕਿ ਨਹੀਂ ਪੈ ਰਿਹਾ, ਮੈਂ ਗਰੰਟੀ ਨਾਲ ਕਹਿਣਾ। ਔਰ ਇੱਕ ਹਜ਼ਾਰ ਦੀਆਂ ਪੰਜ ਪੂਰੇ ਲੁਧਿਆਣੇ ਛੱਡੋ, ਪੂਰੇ ਇੰਡੀਆ ਦੇ ਵਿੱਚ ਕੋਈ ਨਹੀਂ ਦਊਗਾ, ਪੰਜਾਬ ਨੂੰ ਵੀ ਛੱਡੋ, ਪੂਰੇ ਇੰਡੀਆ ਦੇ ਵਿੱਚ ਕੋਈ ਨਹੀਂ ਦਊਗਾ ਇੱਕ ਹਜ਼ਾਰ ਦੀਆਂ ਪੰਜ। ਫਟਾਫਟ ਮੇਲਾ ਲੁੱਟ ਲਓ ਦੋਸਤੋ। ਆ ਭਾਜੀ
ਇੱਕ ਹਜ਼ਾਰ
ਵਾਹ ਜੀ ਵਾਹ।
ਫੜੋ ਜੀ,
ਲਓ ਜੀ, ਆ ਲਓ ਜੀ, ਬੰਬਲ ਵਾਲੀ ਬੈਡਸ਼ੀਟ ਆ ਚੁੱਕੀ ਹੈ, ਬਹੁਤ ਹੀ ਸ਼ਾਨਦਾਰ ਪੀਸ ਆ।
ਦੀਆਂ ਪੰਜ, ਬੱਲੇ ਬੱਲੇ ਜੀ, ਇੱਕ ਹਜ਼ਾਰ।
ਆ ਲਓ ਜੀ।
ਆਹ ਦੇਖੋ ਜੀ, ਇਹ ਸਟੋਕ ਕਲੀਅਰ ਆਫਰ ਹੈ ਜੀ। ਇਹ ਲਾਸਟ ਵੀਡੀਓ ਸਾਡੀ ਸਟੋਕ ਕਲੀਅਰ ਆਫਰ ਦੀ, ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਪੈਣੀ। ਲਿਮਟਿਡ ਜਿਹਾ ਸਟੋਕ ਹੈਗਾ ਸਾਡੇ ਕੋਲ ਵੀ ਅੱਗੋਂ ਸਾਡਾ ਸਰਦੀਆਂ ਦਾ ਕੰਮ ਸ਼ੁਰੂ ਹੋ ਜਾਣਾ, ਜਿਹੜੀ ਵੀਡੀਓ ਆਏਗੀ ਸਰਦੀਆਂ ਦੀ ਆਏਗੀ। ਤੇ ਮੇਰਾ ਵੀ ਫਟਾਫਟ ਕਰੋ, ਚੈਨਲ ਵੀ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਐਂਡ ਸ਼ੇਅਰ ਕਰੋ। ਜਿਹੜਾ ਮੇਰਾ ਵੀਰ ਸੌ ਸ਼ੇਅਰ ਕਰੇਗਾ ਉਹਦੇ ਲਈ ਪੰਜ ਬੈੱਡ ਸ਼ੀਟਾਂ, ਪੰਜ ਬੈੱਡ ਸ਼ੀਟਾਂ ਸੌ ਸ਼ੇਅਰ ਕਰਨ ਵਾਲਿਆਂ ਨੂੰ, ਪਹਿਲੇ ਜੋ ਪੰਜ ਬੰਦੇ ਹੋਣਗੇ ਉਹਨਾਂ ਲਈ ਫ੍ਰੀ।
ਵਾਹ ਜੀ ਵਾਹ, ਧਮਾਕਾ
ਵਾਹ ਜੀ ਵਾਹ।
ਸੌ ਸ਼ੇਅਰ ਕਰਨ ਲਈ ਪੰਜ ਬੈੱਡ ਸ਼ੀਟਾਂ ਦੇ ਰਿਹਾ, ਇੱਕ ਬੈੱਡ ਸ਼ੀਟ ਨਹੀਂ, ਦੋ ਨਹੀਂ, ਮਗਰ ਸ਼ਰਤ ਇੱਕ ਹੈ, ਫੇਸਬੁੱਕਾਂ ਤੇ ਕਰਨੀ ਹੈ ਤੇ WhatsApp ਗਰੁੱਪਾਂ ਤੇ ਨਹੀਂ ਕਰਨੀ, ਇੰਸਟਾ ਤੇ ਕਰਨੀ ਹੈ, ਠੀਕ ਹੈ ਜੀ।
ਪਾਤਾ ਜੀ, ਧਮਾਕਾ। ਵਾਹ ਜੀ ਵਾਹ,
ਵੀ WhatsApp ਤੇ ਨਹੀਂ ਸ਼ੇਅਰ ਕਰਨੀ ਆਪਾਂ ਕਿਸੇ ਨੂੰ, ਤੇ ਫੇਸਬੁੱਕ ਤੇ ਕਰੋ, YouTube ਤੇ ਕਰੋ, ਇੰਸਟਾ ਤੇ ਕਰੋ, ਲਿੰਕ ਭੇਜੋ ਅੱਗੇ ਅੱਗੇ, ਸਟੇਟਸ ਲਾਓ ਆਪਣੇ WhatsApp ਤੇ ਸਟੇਟਸ ਲਾਓ, ਇੰਸਟਾ ਤੇ ਸਟੇਟਸ ਲਾਓ, YouTube ਤੇ ਸਟੇਟਸ ਲਾਓ, ਫੇਸਬੁੱਕ ਤੇ ਸਟੇਟਸ ਲਾਓ, ਜਿੰਨੇ ਵੀ ਤੁਹਾਡੇ ਕੋਲ ਸੋਸ਼ਲ ਮੀਡੀਆ ਪਲੇਟਫਾਰਮ ਹੈ, ਜਿਹੜਾ ਸਾਨੂੰ ਆਪਣੀ ਆਈਡੀ ਸਕਰੀਨਸ਼ਾਟ ਖਿੱਚ ਕੇ ਭੇਜੇਗਾ ਪਹਿਲੇ ਪੰਜ ਭੈਣ ਭਰਾ, ਉਹਨਾਂ ਲਈ ਪੰਜ ਪੰਜ ਬੈੱਡ ਸ਼ੀਟਾਂ ਫ੍ਰੀ।
ਚਲੋ ਜੀ, ਭਾਜੀ ਨੇ ਲਾ ਦਿੱਤੀ ਆਫਰ ਜੀ।
ਲਓ ਜੀ, ਆਹ ਦੇਖੋ ਜੀ, ਬਹੁਤ ਹੀ ਸ਼ਾਨਦਾਰ ਪੀਸ ਵੀ ਆ ਗਿਆ ਜੀ।
ਅਗਲੀ ਜੀ, ਅਗਲਾ ਆਰਟੀਕਲ ਆ ਗਿਆ ਸਾਡੇ ਕੋਲ ਜੀ, ਬਹੁਤ ਸ਼ਾਨਦਾਰ
ਇਹ ਵੀ
ਜਿਹੜੇ ਕਹਿੰਦੇ ਆ
ਪੀਸ।
ਸਪਰੈਡ ਡਿਜ਼ਾਈਨ ਹੈ ਜੀ।
ਵੀ ਸਾਡੇ ਗੱਦੇ ਵੱਡੇ ਨੇ, ਬੈੱਡ ਵੱਡਾ ਵਾ, ਵੀ ਭਾਜੀ ਤੁਹਾਡੀ ਚਾਦਰ ਛੋਟੀ ਤਾਂ ਨਹੀਂ ਪੈ ਜੂਗੀ? ਮੈਂ ਕਿਹਾ ਤੁਸੀਂ ਜਹਾਜ਼ ਲਿਆਓ, ਇਹ ਜਹਾਜ਼ ਨੂੰ ਵੀ ਢੱਕ ਦੂਗਾ।
ਹੂੰ,
ਉਹ ਸੱਚੀ ਤਾਂ ਨਹੀਂ, ਛੋਟਾ ਜਿਹਾ ਜਹਾਜ਼ ਕਹਿ ਰਿਹਾ, ਬੈੱਡ ਦਾ ਜਹਾਜ਼।
ਵਾਹ ਜੀ ਵਾਹ।
ਆਹ ਦੇਖੋ ਜੀ,
ਲੈ ਜੀ, ਕਿੰਗ ਸਾਈਜ਼ ਆ ਚੁੱਕਾ ਜੀ, ਬਹੁਤ ਵੱਡਾ ਸਾਈਜ਼ ਆ ਗਿਆ ਜੀ। ਨਾਲ ਦਾ ਮਿਲੇਂਗੇ ਪਿੱਲੋ ਕਵਰ ਤੇ ਇਹਦਾ ਵੀ ਰੇਟ ਤੁਹਾਨੂੰ ਲੱਗੇਗਾ ਜੀ
ਲਓ ਜੀ, ਹਜ਼ਾਰ ਦੀਆਂ ਪੰਜ ਪੰਜ।
ਇੱਕ ਹਜ਼ਾਰ ਦੀਆਂ ਪੰਜ।
ਜੀ ਇੱਕ ਹਜ਼ਾਰ ਦੀਆਂ ਪੰਜ।
ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆ ਜੀ, ਵਾਹ। ਲਓ ਜੀ, ਡਿਜ਼ਾਈਨ ਦੇਖੋ, ਕਲਰ ਦੇਖੋ ਕਿੰਨੇ ਸ਼ਾਨਦਾਰ ਆ ਚੁੱਕੇ ਨੇ।
ਆਹ ਦੇਖੋ ਜੀ,
ਮੈਂ ਕਹਿੰਦਾ ਡਿਜ਼ਾਈਨਿੰਗ ਦੇਖੋ, ਕਲਰ ਚਾਰਟ ਦੇਖੋ,
ਹਜ਼ਾਰ ਦੀਆਂ ਪੰਜ।
ਹਜ਼ਾਰ ਦੀਆਂ ਪੰਜ, ਹਜ਼ਾਰ ਦੀਆਂ ਪੰਜ ਆ ਚੁੱਕੀਆਂ ਜੀ।
ਲਓ ਜੀ,
ਇੱਕ
ਦੇਖੋ ਜੀ,
ਪਿਲੋ ਕਵਰ ਨਾਲ ਜੀ।
ਹਜ਼ਾਰ ਦੀਆਂ ਪੰਜ, ਇੱਕ ਹਜ਼ਾਰ ਦੀਆਂ ਪੰਜ। ਚੱਕ ਲੋ ਮੇਲਾ ਪੰਜਾਬ ਵਾਲਿਓ, ਚੱਕ ਲੋ ਮੇਲਾ।
ਲਓ ਜੀ, ਆਹ ਦੇਖੋ ਜੀ, ਫਟਾਫਟ।
ਜਿਹੜੇ ਮੇਰੇ ਵੀਰ ਹਿਮਾਚਲ ਵਾਲੇ ਨੇ, ਰਾਜਸਥਾਨ ਵਾਲੇ ਨੇ, कोई मेरा भाई बहन बाहर से देख रहा है वीडियो, चाहे वो हिमाचल का है, राजस्थान का है, उत्तराखंड का, लेह लद्दाख का, आसाम का, गुवाहाटी का, चाहे श्रीनगर का है, मैं कहता हूं जी कहीं पे भी बैठा हुआ है, फिर सिर्फ एक फोन करे। मैं कहता हूं पाजी कोई प्रॉब्लम नहीं है बेडशीट में, सिर्फ हमने स्टॉक क्लियर करना है। और जो मेरा भाई बहन फायदा उठाना चाहता है, अगर होलसेल भी उठाना चाहता है, इसी रेट में होलसेल भी उठा सकता है। फटाफट चेक करो, पैक करो।
ਆਹ ਲਓ ਜੀ, ਨੈਕਸਟ ਆਰਟੀਕਲ ਦੇਖੋ ਜੀ, ਬਹੁਤ ਹੀ ਸ਼ਾਨਦਾਰ ਆ ਚੁੱਕਿਆ ਵੀ, ਜੈਪੁਰੀ ਡਿਜ਼ਾਈਨ। ਵਾਹ ਜੀ ਵਾਹ।
क्या बात है जी।
ਜੈਪੁਰੀ ਡਿਜ਼ਾਈਨ,
ਲਓ ਜੀ,
राजस्थान राजस्थान में ना जी ये मोर के जो आर्टिकल आप देख रहे हो, वाह, ये देखिए कितना प्यारा आर्टिकल है।
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ ਨੇ ਜੀ।
चाहे इस साइड कर लो पाजी, घुमाओ जरा, चाहे इस साइड कर लो, वाह, ये देखिए जी।
ਲਓ ਜੀ,
ਲਓ ਜੀ, ਇੱਧਰ ਕਰ ਲਓ, ਉੱਧਰ ਕਰ ਲਓ, ਗੱਲ ਇੱਕੋ ਹੀ ਹੈ। ਦੇਖੋ ਜੀ, ਕਿੰਨਾ ਸੋਹਣੇ ਲੱਗ ਰਹੇ ਹੈਗੇ ਆ ਜੀ, ਬਹੁਤ ਹੀ ਜ਼ਿਆਦਾ ਸੋਹਣੇ।
ਮੈਂ ਕਹਿੰਦਾ ਦੋਸਤੋ ਫਟਾਫਟ ਫਟਾਫਟ,
ਬਾਰਾਂ ਸੌ ਦੀਆਂ ਚਾਰ,
ਇਹ ਹੈਗੀਆਂ ਜੀ, ਨਾਲ ਮਿਲਣਗੀਆਂ ਤੁਹਾਨੂੰ ਬਾਰਾਂ ਸੌ ਰੁਪਏ ਦੀਆਂ ਚਾਰ ਬੈੱਡ ਸ਼ੀਟ।
ਚਾਰ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ।
ਨਹੀਂ ਨਹੀਂ, ਬਾਰਾਂ ਸੌ ਦੀਆਂ ਪੰਜ।
ਵਾਹ।
ਲੋ ਜੀ ਭਾਜੀ, ਅੱਜ ਤੁਸੀਂ
ਮੈਂ ਕਹਿੰਦਾ ਲੁੱਟ ਲੋ ਮੇਲਾ। ਜੇ ਕੋਈ ਕਹਿ ਦੇਵੇ ਭਾਜੀ ਸਾਹਿਬ ਇਹ ਤੁਹਾਡੀਆਂ ਬੈੱਡ ਸ਼ੀਟਾਂ ਮਹਿੰਗੀਆਂ ਹੋਲਸੇਲ ਰੇਟ ਤੋਂ ਵੀ, ਮੈਂ ਕਹਿੰਦਾ ਹੋਲਸੇਲ ਰੇਟ ਦੇ ਨਾ ਕਮਾਈ ਨੂੰ ਛੱਡੋ, ਮੈਂ ਤੀਹ ਤੀਹ ਰੁਪਏ ਪੱਲੋਂ ਪਾ ਕੇ ਦੇ ਰਿਹਾ, ਮੈਂ ਸਟੋਕ ਕਲੀਅਰ ਕਰਨਾ ਬਸ। ਔਰ ਜਿਹੜਾ ਮੇਰਾ ਭੈਣ ਭਰਾ ਹੋਲਸੇਲ ਕਰਨਾ ਚਾਹੁੰਦਾ ਹੈ, ਜੇ ਕੋਈ ਹੋਲਸੇਲ 'ਚ ਮਾਲ ਲੈ ਕੇ ਕਿਸੇ ਕੋਲ ਲੈ ਰਿਹਾ, ਉਹ ਆਪਣੇ ਆਪ ਕਹੂਗਾ ਜੀ ਆਹ ਦੇਖੋ ਜੀ, ਸੌ ਰੁਪਏ ਦੀ ਭਾਜੀ ਕੈਲਕੂਲੇਟਰ ਦਿਓ ਉਧਰੋਂ ਦੀ।
ਵਾਹ ਜੀ ਵਾਹ।
ਬਾਰਾਂ ਸੌ ਰੁਪਏ ਦੀਆਂ ਪੰਜ ਤੁਹਾਨੂੰ ਦੇ ਰਿਹਾ ਵਾਂ। ਬਾਰਾਂ ਸੌ ਰੁਪਏ ਦੀਆਂ ਪੰਜ ਦਾ ਮਤਲਬ ਪਤਾ ਕੀ ਹੋ ਗਿਆ ਜੀ? ਕਿੰਨੇ ਦੀ ਪੈ ਗਈ? ਦੋ ਸੌ ਚਾਲੀ ਰੁਪਏ ਦੀ। ਮੈਂ ਕਹਿੰਦਾ ਜੀ ਕੋਈ ਲੈ ਕੇ ਦਿਖਾ ਦੇਵੇ ਇਹ ਹੋਲਸੇਲ ਰੇਟਾਂ 'ਚ।
ਲੋ ਜੀ, ਪਿੱਲੋ
ਨਾਲ ਪਿਲੋ, ਨਾਲ
ਆਹ ਦੇਖੋ ਜੀ,
ਕਵਰ ਨਾਲ ਹੋਣਗੇ ਜੀ, ਪਿੱਲੋ ਕਵਰ ਤੁਹਾਨੂੰ ਨਾਲ ਮਿਲਣ ਜਾਣਗੇ ਜੀ।
ਪਿਲੋ ਕਵਰ ਵੀ। ਆਹ ਦੇਖੋ ਜੀ।
ਬਹੁਤ ਸੋਹਣੇ ਪ੍ਰਿੰਟ ਹੈਗੇ ਆ ਜੀ।
ਫਟਾਫਟ ਦੋਸਤੋ ਫਟਾਫਟ ਕਰ ਲਓ, ਲਾਸਟ ਵੀਡੀਓ ਹੈ ਸਾਡੀ ਬੈੱਡ ਸ਼ੀਟ ਦੀ, ਮੁੜ ਕੇ ਮੌਕਾ ਨਹੀਂ ਮਿਲਣਾ।
ਲਓ ਜੀ, ਡਿਜ਼ਾਈਨ ਦੇਖੋ ਕਿੰਨੇ ਕਿੰਨੇ ਪਿਆਰੇ ਨੇ। ਲਓ ਜੀ,
ਆਹ ਦੇਖੋ ਜੀ, ਕੋਈ ਕਲਰ ਫੇਡ ਦੀ ਸਾਰੀ ਗਰੰਟੀ ਹੈ ਜੀ, ਕੋਈ ਰੰਗ ਨਹੀਂ ਜਾਊਗਾ, ਫੁੱਲ ਗਰੰਟੀ ਹੈ।
ਫੁੱਲ ਗਾਰੰਟੀ। ਆ ਲਓ ਜੀ, ਆ ਲਓ ਜੀ, ਡਿਜ਼ਾਈਨ ਕਿੰਨੇ ਪਿਆਰੇ ਪਿਆਰੇ, ਜੈਪੁਰੀ ਡਿਜ਼ਾਈਨ।
ਮੈਂ ਕਹਿੰਦਾ ਭਾਜੀ ਤੁਸੀਂ ਆਹ ਦੇਖੋ, ਜੇ ਪੀਸ ਦਿਖਾਣਾ ਨਾ ਭਾਜੀ ਆਹ ਵੀ ਨਾਲ ਦਿਖਾਓ।
ਵਾਹ ਜੀ ਵਾਹ। ਮੈਂ ਕਹਿੰਦਾ
ਆਹ ਦੇਖੋ ਕਿੰਨਾ ਸੋਹਣਾ ਪੀਸ ਹੈ, ਕਿਆ ਬਾਤ ਹੈ ਜੀ।
ਲਓ ਜੀ, ਆਹ ਦੇਖੋ ਜੀ, ਵਾਹ। ਲਓ ਜੀ,
ਆਹ ਦੇਖੋ, ਇਹ ਪਿਓਰ ਜੈਪੁਰੀ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਕਿੰਨਾ ਸੋਹਣਾ ਪੀਸ ਹੈ।
ਲਓ ਜੀ,
ਮੈਂ ਕਹਿੰਦਾ ਜੀ ਤੁਹਾਡੇ ਗੱਦੇ ਦੇ ਘਰ ਦੇ ਵਿਛੇ ਹੋਏ ਨਾ, ਜੇ ਮਹਿਮਾਨ ਆਣਗੇ ਔਰ ਚਾਰ ਚੰਦ ਲੱਗ ਜਾਊਗਾ ਜੀ। ਅਗਲਾ ਕਹੂਗਾ ਵਾਕਈ ਯਾਰ ਬੈੱਡ ਸ਼ੀਟ ਵਿਛਾਈ ਹੈ, ਕਿੱਥੋਂ ਲੈ ਕੇ ਆਏ ਹੋ ਤੁਸੀਂ ਬੈੱਡ ਸ਼ੀਟ ਆਹ ਵਾਲੀ?
ਤੁਸੀਂ ਵੀ ਕਹਿਣਾ ਆਪਾਂ
ਫਟਾਫਟ ਕਰੋ ਦੋਸਤੋ, ਫਟਾਫਟ ਫੋਨ ਚੱਕੋ ਦਿੱਤੇ ਗਏ ਨੰਬਰ ਤੇ, ਨੰਬਰ ਡਿਸਪਲੇ 'ਚ ਚੱਲ ਰਿਹਾ। ਹੈਪੀ ਨਿਟਵੇਅਰ, Mochpura ਬਾਜ਼ਾਰ, ਛੋਟਾ ਪੈਕੇਟ।
Mochpura ਬਾਜ਼ਾਰ ਲੁਧਿਆਣਾ, ਬੜਾ ਧਮਾਕਾ।
ਸੋ ਦੋਸਤੋ ਨੰਬਰ ਨੋਟ ਕਰ ਲਓ ਦੋਸਤੋ, nine eight seven six five two five two one zero double nine double eight double eight nine one two three.
three. ਠੀਕ ਆ, ਦੇਖੋ ਬੰਬਲ ਵੀ ਬੈਡਸ਼ੀਟ ਆ ਚੁੱਕੀ ਹੈ। ਹੋਰ ਉਸ ਤੋਂ ਵਧੀਆ ਥੋੜੀ ਆ ਲਓ ਜੀ, ਡਿਜ਼ਾਈਨ ਦੇਖੋ, ਵਾਹ ਜੀ ਵਾਹ, ਪਿਓਰ ਕਾਟਨ ਖਾਦੀ ਕਾਟਨ ਬੈਡਸ਼ੀਟ ਆ ਗਈ ਜੀ। ਲਓ ਜੀ, ਡਿਜ਼ਾਈਨ ਦੇਖੋ ਕਿੰਨੇ ਪਿਆਰੇ ਆ। ਇਹ ਕਹਿੰਦੇ ਬੱਚੇ ਖੇਲਦੇ ਆ, ਕੁੱਟਦੇ ਆ, ਬੈਡਸ਼ੀਟ ਬੈਡਸ਼ੀਟ ਇਕੱਠੀ ਹੋ ਜਾਂਦੀ ਆ। ਇਹ ਇਕੱਠੀ ਨਹੀਂ ਹੋਣੀ, ਜਿੱਦਾਂ ਇੱਕ ਵਾਰੀ ਵਿਛਾ ਤੇ ਉੱਦਾਂ ਵਿਛੀ ਰਹੇਗੀ। ਆ ਲਓ ਜੀ,
ਸੌ ਪਰਸੈਂਟ ਕੋਟਨ ਹੈ ਜੀ, ਹੰਡਰਡ ਪਰਸੈਂਟ ਕੋਟਨ ਹੈ ਜੀ, ਪਿਓਰ ਖਾਦੀ ਦੀ ਹੈ ਜੀ।
ਆ ਲਓ ਜੀ।
ਫਟਾਫਟ ਕਰੋ ਦੋਸਤੋ, ਮੈਂ ਕਹਿੰਦਾ ਮੇਲਾ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਲੁੱਟਣਾ ਲੁੱਟ ਲਓ।
ਲਓ ਜੀ, ਔਰ
ਜੇ ਕੋਈ ਮੇਰਾ ਮਿੱਤਰ ਸੱਜਣ ਭੈਣ ਭਰਾ ਕਹਿੰਦਾ ਵੀ ਭਾਜੀ ਤੁਹਾਡੇ ਕੋਲ ਕਿੰਨਾ ਕੁ ਮਾਲ ਪਿਆ ਹੈ, ਮੇਰੇ ਕੋਲ ਤਿੰਨ ਚਾਰ ਹਜ਼ਾਰ ਰੁਪਏ ਬੈੱਡ ਸ਼ੀਟਾਂ ਪਈਆਂ ਹੋਈਆਂ, ਜਿਹਦੇ ਵਿੱਚ ਮੇਰੇ ਕੋਲ ਆਪਣਾ ਟੋਪ ਸ਼ੀਟਾਂ ਵੀ ਹੈਗੀਆਂ, ਜੋ ਸਾਰਾ ਚੱਕਣਾ ਚਾਹੁੰਦਾ ਆ, ਮੈਂ ਕਹਿੰਦਾ ਰੇਟ ਉਹ ਲਾ ਦੂੰਗਾ ਜੀ, ਉਹ ਵਾਕਈ ਕਹੂਗਾ ਵੀ ਭਾਜੀ ਯਾਰ ਤੁਸੀਂ ਵਾਕਈ ਬੱਲੇ ਬੱਲੇ ਕਰਾਤੀ ਹੈ। ਜੇ ਕੋਈ ਇਹੋ ਜਿਹਾ ਵੀਰ ਕੋਈ ਜ਼ਿਆਦਾ ਨਹੀਂ ਚਾਰ ਪੰਜ ਹਜ਼ਾਰ ਪੀਸ ਨਹੀਂ ਚੱਕਣਾ ਚਾਹੁੰਦਾ, ਵੀ ਸੌ ਸੌ ਦੋ ਦੋ ਸੌ ਪੀਸ ਲੈ ਕੇ ਜਾਣਾ ਚਾਹੁੰਦਾ, ਹੋਲਸੇਲਰ ਹੈ ਕੋਈ ਅੱਗੇ ਸੇਲਾਂ ਲਾਉਂਦਾ ਮੰਡੀਆਂ ਦੇ ਵਿੱਚ, ਉਹ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਦੋਸਤੋ।
ਠੀਕ ਹੈ ਜੀ।
ਆਹ ਦੇਖੋ ਜੀ
ਆਹ ਦੇਖੋ ਜੀ, ਪਿੱਲੋ ਕਵਰ ਅੰਦਰ ਸਟੈਂਡਰਡ ਸਾਈਜ਼ ਦਾ ਪਿੱਲੋ ਕਵਰ ਹੁੰਦਾ ਨਾਲ।
ਲਓ ਜੀ, ਪਿੱਲੋ ਕਵਰ ਵੀ ਜਿਹੜੇ ਹੈਗੇ ਆ ਉਹ ਵੀ ਵੱਡੇ ਸਾਈਜ਼ ਦੇ ਆ ਜੀ। ਹਾਂ, ਫੁੱਲ ਸਾਈਜ਼ ਦੇ ਜੀ।
ਹਾਂਜੀ, ਫੁੱਲ ਸਾਈਜ਼ ਹੈ ਜੀ, ਇਹ ਨਹੀਂ ਕਿ ਚੋਰ ਸਾਈਜ਼ ਹੋਵੇ। ਆ ਲਓ ਜੀ, ਆਹ ਦੇਖ ਲਓ ਡਿਜ਼ਾਈਨ ਦੇਖ ਲਓ, ਇੱਕ ਇੱਕ ਤੁਹਾਨੂੰ ਡਿਜ਼ਾਈਨ ਮਿਲਣ ਵਾਲੇ ਨੇ।
ਵਾਹ ਜੀ ਵਾਹ, ਬਹੁਤ ਸ਼ਾਨਦਾਰ ਪੀਸ।
ਚਲੋ ਖਾਦੀ ਕਾਟਨ ਕੀ ਦੂਜੇ ਕੀ, ਆਹ ਦੇਖ, ਆ ਲਓ, ਇਹ ਵੀ ਬਾਰਾਂ ਸੌ ਦੀ ਚਾਰ।
ਕੀ ਰੇਟ ਆ ਭਾਜੀ ਇਹਦਾ?
ਵਾਹ, ਹਾਂਜੀ, ਵਾਹ ਜੀ ਵਾਹ।
ਬਾਰਾਂ ਸੌ ਦੀਆਂ ਚਾਰ, ਬਾਰਾਂ ਸੌ ਦੀਆਂ ਪੰਜ, ਜਿਹੜੀਆਂ ਮਰਜ਼ੀ ਚੱਕੋ ਜੀ,
ਆ ਲਓ ਜੀ, ਆ ਲਓ ਡਿਜ਼ਾਈਨ ਦੇਖੋ,
ਆ ਲਓ ਜੀ।
ਚੱਕ ਦੇ ਫੱਟੇ ਨੱਪ ਦੇ ਕਿੱਲੀ ਬਾਸ।
ਵਾਹ ਜੀ ਵਾਹ। ਆ ਲਓ ਡਿਜ਼ਾਈਨ ਦੇਖੋ,
ਮੈਂ ਕਹਿੰਦਾ ਤੁਸੀਂ ਸਕਰੀਨਸ਼ਾਟ ਖਿੱਚੋ ਤੇ ਦਿੱਤੇ ਗਏ ਨੰਬਰ ਤੇ WhatsApp ਕਰੀ ਚਲੋ ਦੋਸਤੋ, ਇਹ ਮੌਕਾ ਤੁਹਾਨੂੰ ਦੁਬਾਰਾ ਦੁਬਾਰਾ ਨਹੀਂ ਮਿਲਣਾ ਜੇ।
ਕਰੀ ਜਾਓ। ਆ ਲਓ ਜੀ, ਆ ਦੇਖੋ ਫਲਾਵਰ ਵਾਲੇ। ਲਓ ਜੀ, ਆਹ ਕਿੰਨਾ ਪਿਆਰਾ ਡਿਜ਼ਾਈਨ, ਸਿੰਪਲ ਸੋਬਰ, ਜੋ ਕਹਿੰਦੇ ਸਿੰਪਲ ਸੋਬਰ ਚਾਹੀਦੇ ਸਾਨੂੰ। ਲਓ ਜੀ,
ਜਿਹੜੇ ਕਹਿੰਦੇ ਇੰਗਲਿਸ਼ ਕਲਰ ਚਾਹੀਦੀ ਹੈ, ਸੋਬਰ ਕਲਰ ਚਾਹੀਦੀ ਹੈ, ਭਾਜੀ ਸਾਨੂੰ ਜ਼ਿਆਦਾ ਭੜਕੀਲੇ ਕਲਰ ਨਹੀਂ ਚਾਹੀਦੇ।
ਲਓ ਜੀ,
ਆਹ ਦੇਖੋ ਜੀ ਪੀਸ ਦੇਖੋ, ਮੈਂ ਕਹਿੰਦਾ ਵਾਹ ਕੀ ਬਾਤ ਹੈ ਜੀ।
ਆ ਲਓ ਜੀ, ਲਓ ਜੀ, ਲਓ ਜੀ, ਲਓ ਸਾਈਜ਼ ਦੇਖੋ
ਆਹ
ਵਾਹ,
ਨਾਲੇ।
ਦੇਖੋ ਜੀ ਕਿੰਨਾ ਕਿੰਗ ਸਾਈਜ਼ ਹੈ ਜੀ।
ਸਾਈਜ਼ ਬਹੁਤ ਸੋਹਣਾ ਬੜਾ।
ਜਿਨ੍ਹਾਂ ਦੇ ਗੱਦੇ ਅੱਠ ਇੰਚ ਦੇ ਛੇ ਇੰਚ ਦੇ ਨੇ, ਉਹ ਵੀ ਇਹਨਾਂ ਨੂੰ ਵੀ ਆਜੂਗੀ ਜੀ ਇਹ ਬੈੱਡ ਸ਼ੀਟ। ਕਹਿ ਕੇ ਪੁੱਛ ਸਾਡੇ ਕੋਲ ਲੈ ਸਕਦੇ ਆ।
ਲਓ ਜੀ,
ਕਿੰਗ ਸਾਈਜ਼ ਜਿਨ੍ਹਾਂ ਨੂੰ ਚਾਹੀਦਾ ਹੋਇਆ ਉਹ ਕਿੰਗ ਸਾਈਜ਼ ਵੀ ਮੰਗ ਸਕਦਾ ਜੀ।
ਪਿੱਲੋ ਕੋਟ ਪਈ ਖੋਲੋ। ਆ ਲਓ ਜੀ, ਪਿੱਲੋ ਕਵਰ ਨੂੰ ਜਿਹੜੇ ਓਵਰਲੈਪ ਕੀਤੇ ਗਏ ਸਾਰੇ। ਆ ਦੇਖੋ ਜੀ, ਆਲ ਓਵਰ ਡਿਜ਼ਾਈਨ ਰਹਿਣਗੇ। ਆ ਲਓ ਜੀ, ਕਿੰਨਾ ਵਧੀਆ ਡਿਜ਼ਾਈਨ ਹੈ ਜੀ, ਬਹੁਤ ਹੀ ਸ਼ਾਨਦਾਰ ਵੈਰਾਈਟੀ ਆ ਚੁੱਕੀ ਆ। ਆ ਲਓ ਡਿਜ਼ਾਈਨ ਦੇਖ ਰਹੇ ਹੋ ਕਿੰਨੇ ਸ਼ਾਨਦਾਰ। ਆ ਲਓ, ਇੱਕ ਹੋਰ ਵੈਰਾਈਟੀ ਆ ਗਈ। ਆ ਲਓ, ਇਹ ਵੀ ਖਾਦੀ ਕਾਟਨ ਦੀ ਆ ਗਈ ਆ।
ਜਿਹੜਾ ਭੈਣ ਭਰਾ ਸਾਡੇ ਕੋਲੋਂ ਪੰਜ ਹਜ਼ਾਰ ਦੀ ਸ਼ੋਪਿੰਗ ਕਰੂਗਾ ਜੀ, ਉਹਦੇ ਲਈ ਸਾਡੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਹੈ ਜੀ। ਦਸ ਹਜ਼ਾਰ ਦੀ ਸ਼ੋਪਿੰਗ ਕਰਨ ਵਾਲੇ ਵਾਸਤੇ ਡਬਲ ਸਰਪ੍ਰਾਈਜ਼ ਗਿਫਟ ਹੈ ਜੀ। ਅਸੀਂ ਸਟੋਕ ਕਲੀਅਰ ਕਰਨਾ ਜੀ, ਫਟਾਫਟ ਕਰਿਓ ਦੋਸਤੋ।
ਲਓ ਜੀ, ਆ ਲਓ ਜੀ, ਆ ਦੇਖੋ ਜੀ, ਕੋਈ ਫਲਾਵਰ ਨਹੀਂ ਕਹਿੰਦੇ, ਸਿੰਪਲ ਚਾਹੀਦੀ ਬਿਲਕੁਲ, ਇਹ ਉਹਨਾਂ ਵਾਸਤੇ ਆ ਚੁੱਕੀ ਜੀ। ਲਓ ਜੀ,
ਅਗਲੇ ਕਹਿੰਦੇ ਭਾਜੀ ਸਾਨੂੰ ਨਾ ਗਰਮੀਆਂ ਦੇ ਵਿੱਚ ਨਾ ਚਾਦਰਾਂ ਚੁੱਭਦੀਆਂ ਨੇ, ਵੀ ਉਹ ਗਰਮ ਨਹੀਂ, ਗਰਮੀ ਕਰਦੀਆਂ ਨੇ ਚਾਦਰਾਂ, ਠੰਡਕ ਨਹੀਂ ਦਿੰਦੀਆਂ।
ਆ ਲਓ।
ਇਹ ਸੌ ਪਰਸੈਂਟ ਕੋਟਨ ਹੈ ਜੀ, ਖਾਦੀ ਦੀ ਹੈ, ਪਿਓਰ ਠੰਡੀ ਰਹੇਗੀ ਜੀ। ਇਹ ਕਲਰ ਦੇਖ ਸਕਦੇ ਹੋ ਤੁਸੀਂ, ਇਹ ਵੀ ਇੱਕ ਹਜ਼ਾਰ ਦੇ ਆ, ਬਾਰਾਂ ਸੌ ਰੁਪਏ ਦੀਆਂ ਪੰਜ ਆ ਜੀ। ਇਹ ਵੀ ਤੁਹਾਨੂੰ ਬਾਰਾਂ ਸੌ ਦੀਆਂ ਪੰਜ ਦੇਤੀਆਂ ਜੀ।
ਲਓ ਜੀ, ਅੱਗੇ ਆ ਗਏ, ਜਿਵੇਂ ਕਹਿੰਦੇ ਕਿ ਸਾਨੂੰ ਲਾਸਟਿਕ ਵਾਲੀ ਚਾਹੀਦੀ ਬੈੱਡ ਸ਼ੀਟ, ਇਹ
ਚੱਕੋ ਫਾਇਦਾ।
ਜੀ।
ਉਹਨਾਂ ਵਾਸਤੇ ਆ ਗਈ ਬੈੱਡ ਬੈੱਡ ਸ਼ੀਟ ਲਾਸਟਿਕ ਵਾਲੀ। ਲਓ ਜੀ,
ਠੀਕ ਹੈ ਜੀ, ਹੁਣ ਖੋਲ ਕੇ ਪੀਸ ਦਿਖਾ ਰਹੇ ਆ ਜੀ।
ਇਹ ਇਹ ਤੁਹਾਨੂੰ ਚੌਦਾਂ ਸੌ ਦੀਆਂ ਚਾਰ ਮਿਲਣ ਵਾਲੀਆਂ ਨੇ।
ਤੇ
ਵਾਹ ਜੀ ਵਾਹ,
ਚੌਦਾਂ ਸੌ ਰੁਪਏ ਦੀਆਂ ਚਾਰ ਤੇ ਵਾਹ।
ਮੈਂ ਕਹਿੰਦਾ ਭਾਜੀ ਤੁਸੀਂ ਚਾਰ ਦਾ ਭਾੜਾ ਅੱਜ ਨਾ ਪੜੋ, ਜਿਹੜਾ ਮੈਂ ਭਾੜਾ ਹੁਣ ਮੇਰੀ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਦੇਣਾ ਵਾ, ਜਿਹੜੇ ਮੇਰੇ ਵੀਵਰਸ ਨੇ, ਉਹਨਾਂ ਨੂੰ ਪੰਜ ਦਾ ਹੀ ਭਾੜਾ ਦੇਣਾ ਅੱਜ।
ਲਾਸਟਿਕ ਵਾਲੀ। ਹਾਂਜੀ, ਵਾਹ ਜੀ ਵਾਹ, ਵਾਹ ਜੀ, stock clear, ਧਮਾਕਾ ਪਾਤਾ ਜੀ ਭਾਈ ਨੇ, ਧਮਾਕਾ ਪਾਤਾ ਜੀ।
ਅੱਜ ਦੀ video stock clear special offer ਹੈ, ਚੌਦਾਂ ਸੌ ਦੀ ਹੈ ਪੰਜ ਦੀ।
ਆ ਲਓ ਜੀ, ਇਹ ਚਾਰੋਂ ਪਾਸੇ ਲਾਸਟਿਕ। ਕਈ ਵਾਰ ਹੁੰਦਾ ਕਿ ਨੁੱਕਰ ਨੁੱਕਰ ਤੇ ਲਾਸਟਿਕ ਹੁੰਦਾ ਜੀ, ਇਹ ਸਾਡਾ ਜਿਹੜਾ ਲਾਸਟਿਕ ਹੋਇਆ ਚਾਰੋਂ ਪਾਸੇ ਲਾਸਟਿਕ ਹੋਏਗਾ ਜੀ। ਆਹ ਦੇਖੋ ਜੀ, ਆ ਲਓ ਜੀ, ਪੂਰਾ ਕਿੰਗ ਸਾਈਜ਼ ਹੈ ਜੀ।
ਹੂੰ
ਆ ਦੇਖੋ ਜੀ, ਕਿੰਨੀ ਸ਼ਾਨਦਾਰ
ਠੀਕ ਹੈ ਜੀ।
ਆ ਲਓ ਜੀ, ਆ ਲਓ,
ਵੈਰਾਈਟੀ ਹੈ। ਆ ਲਓ ਜੀ, ਚਾਰੋਂ ਪਾਸੇ ਲਾਸਟਿਕ, ਇਹ ਨਹੀਂ ਕਿ ਨੁੱਕਰ ਨੁੱਕਰ ਤੇ ਲਾਸਟਿਕ ਹੈ। ਆਹ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ, ਆ ਦੇਖੋ,
ਨੁੱਕਰ ਤੋਂ ਫੜੋ ਭਾਜੀ। ਹਾਂਜੀ,
ਆ ਲਓ ਜੀ, ਆਹ ਦੇਖੋ ਜੀ, ਆਹ ਜਿਵੇਂ ਆਹ ਗੱਦੇ ਦੇ
ਵਾਹ,
ਆ ਲਓ ਜੀ।
ਨੁੱਕਰ ਹੈ। ਆ ਲਓ ਜੀ, ਇਹ ਦੇਖ ਰਹੇ ਹੋ,
ਆ ਦੇਖੋ ਚਾਰੇ ਪਾਸੇ ਹੀ ਸਾਈਡ ਤੇ ਲੱਗੀ ਆ, ਪੂਰੀ ਕਵਰ ਹੋ ਜੇ, ਕਿੰਗ ਸਾਈਜ਼ ਹੈ ਤੇ
ਉਹ ਕਿੰਗ ਸਾਈਜ਼ ਹੈ ਜੀ।
ਕਿੰਗ ਸਾਈਜ਼ ਹੈ ਜੀ।
ਪੂਰਾ ਫਿੱਟ ਹੋ ਜਾਣਾ ਗੱਦਿਆਂ ਦੇ ਉੱਪਰ, ਹੈਨਾ।
ਆ ਲਓ ਜੀ, ਹਾਂਜੀ ਹਾਂਜੀ, ਆ ਲਓ ਜੀ, ਆਹ ਪਿੱਲੋ ਕਵਰ ਨਾਲ।
ਬਹੁਤ ਹੀ ਸੋਹਣੀ ਚਾਦਰ ਹੈਗੀ ਹੈ ਜੀ ਇਹ ਵੀ।
ਆਹ ਦੇਖੋ ਜੀ, ਕਿੰਨਾ ਵੱਡਾ ਸਾਈਜ਼ ਪਿੱਲੋ ਕਵਰ ਹੈ ਜੀ। ਪਿੱਲੋ ਕਵਰ ਹੈ, ਦੇਖ ਕੇ ਤੁਸੀਂ ਆਈਡੀਆ ਲਗਾ ਸਕਦੇ ਹੋ ਬੈੱਡਸ਼ੀਟ ਕਿੰਨੀ ਵੱਡੀ ਹੈ।
ਪਿੱਲੋ ਕਵਰ ਵੀ ਪੂਰਾ ਫੁੱਲ ਸਾਈਜ਼ ਦਾ ਦੇਖੋ। ਹਾਂਜੀ,
ਲਓ ਜੀ, ਇਹਦੇ ਕਲਰ ਚਾਰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆ ਚੁੱਕੇ ਨੇ। ਵਾਹ ਜੀ ਵਾਹ, ਇਹ ਚੌਦਾਂ ਸੌ ਦੀਆਂ ਪੰਜ ਤੁਹਾਨੂੰ ਮਿਲਣ ਵਾਲੀਆਂ ਨੇ। ਆਹ ਦੇਖੋ ਕਲਰ ਡਿਜ਼ਾਈਨ ਦੇਖੋ ਇਹਦੇ, ਬਹੁਤ ਹੀ ਸ਼ਾਨਦਾਰ ਆ ਗਏ ਨੇ। ਆਹ ਲਓ ਜੀ, ਵਾਹ ਜੀ ਵਾਹ, ਕਲਰ ਮੈਚਿੰਗ ਦੇਖੋ, ਕਿੰਨੇ ਇੱਕ ਇੱਕ ਡਿਜ਼ਾਈਨ ਮਿਲਣ ਵਾਲੇ ਨੇ। ਆਹ ਲਓ, ਫਟਾਫਟ ਸਟੋਕ ਕਲੀਅਰ ਹੋ ਰਿਹਾ, ਸਕਰੀਨਸ਼ਾਟ ਲੈਂਦੇ ਰਹੋ, ਸਾਡੇ ਦਿੱਤੇ ਗਏ ਨੰਬਰ WhatsApp ਕਦੇ ਨੀਚੇ ਡਿਸਪਲੇ ਦਾ ਨੰਬਰ ਚੱਲਦਾ ਪਿਆ ਜੀ।
ਕਰਦੇ ਰਹੋ ਜੀ।
ਆਹ ਲਓ ਜੀ, ਆਹ ਦੇਖੋ ਪਿਕ ਤੁਸੀਂ ਦੇਖ ਸਕਦੇ ਹੋ, ਜਿਵੇਂ ਪਿਕ ਦਾ ਡਿਜ਼ਾਈਨ ਦਿੱਤਾ ਗਿਆ, ਸੇਮ ਡਿਜ਼ਾਈਨ ਬੈੱਡਸ਼ੀਟ ਤੁਹਾਨੂੰ ਇਦਾਂ ਹੀ ਤੁਹਾਨੂੰ ਵਿਛੀ ਤੁਹਾਨੂੰ ਘਰੇ ਲੱਗੇਗੀ, ਤੁਹਾਡੇ ਆਸ-ਪੜੋਸ ਵਾਲੇ ਕੀ, ਤੁਹਾਡੇ ਰਿਸ਼ਤੇਦਾਰ ਕੀ, ਸਾਰੇ ਪੁੱਛਣਗੇ ਇੰਨੀਆਂ ਵਧੀਆ ਵਧੀਆ ਬੈੱਡਸ਼ੀਟ ਤੁਸੀਂ ਕਿੱਥੋਂ ਲੈ ਕੇ ਆ ਰਹੇ ਹੋ। ਤੇ ਚਲਦੇ ਆ ਨੈਕਸਟ ਆਰਟੀਕਲ।
ਹੂੰ ਤੇ ਤੁਸੀਂ ਕੀ ਫਿਰ ਕੀ ਕਹਿਣਗੇ ਸਾਰੇ ਜਣੇ, ਕਿੱਥੋਂ ਲੈ ਕੇ ਆਏ ਫਿਰ?
Happy knitwear, Mochpura Bazar,
Happy Knitwear Mochpura Bazar Ludhiana,
Ludhiana,
Ludhiana, ਛੋਟਾ ਪੈਕੇਟ।
ਜਿਹੜਾ ਬੜਾ ਧਮਾਕਾ, ਜਿਹੜਾ ਆਨਲਾਈਨ ਮੰਗਾਉਣਾ ਚਾਹੁੰਦੇ ਆ ਆਨਲਾਈਨ ਮੰਗਾ ਸਕਦੇ ਹੋ, ਸ਼ੋਪ ਤੇ ਆ ਕੇ ਲੈ ਕੇ ਜਾਣਾ ਚਾਹੁੰਦੇ ਹੋ ਸ਼ੋਪ ਤੇ ਆ ਕੇ ਲੈ ਕੇ ਤੁਸੀਂ ਜਾ ਸਕਦੇ ਹੋ।
ਬੜਾ ਧਮਾਕਾ। ਹਾਂਜੀ ਜੀ ਜੀ,
ਨੈਕਸਟ ਆਰਟੀਕਲ ਦੇਖੋ, ਵਾਹ ਜੀ ਵਾਹ, ਬਹੁਤ ਹੀ ਖੂਬਸੂਰਤ ਆ ਚੁੱਕਾ ਇਹ ਵੀ। ਆ ਲਓ ਡਿਜ਼ਾਈਨ ਦੇਖੋ ਕਿੰਨੇ ਪਿਆਰੇ, ਇਹ ਵੀ ਕਿੰਗ ਸਾਈਜ਼ ਆ ਚੁੱਕਾ।
ਸੋ ਦੋਸਤੋ, ਇਹ ਆਫਰ ਜਿਹੜੀ ਸਾਡੀ ਲਾਸਟ ਆਫਰ ਹੈ ਇਹ ਸੀਜ਼ਨ ਦੀ, ਜਿਹੜਾ ਮੇਰਾ ਭੈਣ ਭਰਾ ਫਾਇਦਾ ਚੱਕਣਾ ਚਾਹੁੰਦਾ ਚੱਕ ਲਵੇ।
ਫਟਾਫਟ ਸਕਰੀਨਸ਼ਾਟ ਲੈਂਦੇ ਰਹੋ, ਦਿੱਤੇ ਗਏ ਨੰਬਰ WhatsApp। ਲਓ ਜੀ, ਫੜੋ ਜੀ, ਡਿਜ਼ਾਈਨ ਦੇਖੋ, ਵਾਹ ਜੀ ਵਾਹ, ਮੈਂ ਤੁਹਾਡਾ ਮਨ ਖੁਸ਼ ਹੋ ਜਾਏਗਾ ਜੀ, ਇੱਕ ਤੋਂ ਇੱਕ ਡਿਜ਼ਾਈਨ ਇਹੋ ਜਿਹੇ
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਮੈਂ ਕਹਿੰਦਾ ਭਾਜੀ, ਕਹਿੰਦੇ ਅਲਾਦੀਨ ਦਾ, ਜੇ ਅਲਾਦੀਨ ਦਾ ਚਿਰਾਗ ਹੋਵੇ ਨਾ ਉਹ ਘਸਾਓ, ਕਹਿੰਦੇ ਖੁੱਲ ਜਾ ਸਿਮ ਸਿਮ, ਉਦਾਂ ਹੀ ਕਹਿੰਦੇ ਖੁੱਲ
ਵਾਹ ਜੀ ਵਾਹ,
ਸਹੀ ਗੱਲ ਹੈ, ਸਿਮ ਸਿਮ, ਸਹੀ ਗੱਲ ਹੈ।
ਜਾ ਸਿਮ ਸਿਮ। ਮੈਂ ਕਹਿੰਦਾ ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਹੈ, ਪ੍ਰਿੰਟ ਹੈ, ਦੇਖੋ ਕਿੰਨੇ ਕਲਰ ਆ ਗਏ, ਕਿੰਨਾ ਯੂਨੀਕ ਜਿਹਾ ਕਲਰ ਹੈ, ਇੰਗਲਿਸ਼ ਕਲਰ ਪੀਸ ਦੇਖੋ ਕਿੰਨਾ ਬਿਊਟੀਫੁਲ ਪੀਸ ਹੈ।
ਤੇ ਸਾਈਜ਼ ਫੁੱਲ, ਪੂਰਾ ਸਾਈਜ਼ ਹੈ, ਕਿੰਗ ਸਾਈਜ਼।
ਪੂਰਾ ਸਾਈਜ਼ ਆ ਦੇਖੋ ਜੀ। ਲਓ ਜੀ,
ਆ ਦੇਖੋ ਜੀ, ਕਿੰਨਾ ਸੋਹਣਾ ਸਾਈਜ਼ ਲੱਗ ਰਿਹਾ, ਬਹੁਤ ਹੀ ਵਧੀਆ ਹੈਗੀ ਆ ਜੀ। ਬੇ ਕੁਆਲਿਟੀ ਵੀ ਬਹੁਤ ਜ਼ਿਆਦਾ ਅੱਛੀ ਹੈ ਨਾ।
ਬਹੁਤ ਫਾਈਨ ਕੁਆਲਿਟੀ, ਪਿਓਰ ਕਾਟਨ ਦੀ। ਆ ਦੇਖੋ ਜੀ, ਫੁੱਲ।
ਇਹ ਵੀ ਆਪਣੀਆਂ ਜੀ ਪੰਦਰਾਂ ਸੌ ਰੁਪਏ ਦੀਆਂ ਜਿਹੜੀਆਂ ਸੀਗੀਆਂ ਚਾਰ ਸੀਗੀਆਂ, ਦੀਆਂ ਪੰਜ ਕਰਤੀਆਂ ਜੀ।
ਵਾਹ ਜੀ ਵਾਹ।
ਵਾਹ ਜੀ ਵਾਹ, ਧਮਾਕਾ ਪਾਤਾ ਜੀ ਭਾਈ ਨੇ ਅੱਜ ਤਾਂ।
ਮੈਂ ਕਹਿੰਦਾ ਦੋ ਤਿੰਨ ਸੌ ਰੁਪਏ ਭਾਵੇਂ ਮੇਰੇ ਜੇਬ ਚੋਂ ਪੈ ਰਿਹਾ, ਮੈਂ ਇਹ ਕਹਿੰਦਾ ਵੀ ਇੱਕ ਵਾਰੀ ਮੇਰਾ ਸਟੋਕ ਕਲੀਅਰ ਹੋ ਗਿਆ, ਮੇਰੇ ਪੈਸੇ ਮੇਰੇ ਕੋਲ ਆ ਗਏ ਤੇ ਆਪਾਂ ਕਿਸੇ ਹੋਰ ਪਾਸੇ ਇਨਵੈਸਟ ਕਰ ਦਿਆਂਗੇ, ਉਹ ਤੋਂ ਕਮਾ ਲਾਂਗੇ, ਇੱਥੋਂ ਨਹੀਂ ਕਮਾਵਾਂਗੇ।
ਹੂੰ
ਤਾਂ ਮੇਰੇ ਭੈਣ ਭਰਾ ਇਹ ਤਾਂ ਕਹਿਣਗੇ ਨਾ ਵੀ ਭਾਜੀ ਕੋਲ ਚੀਜ਼ ਲਈ ਸੀ, ਹੈਪੀ ਭਾਜੀ ਕੋਲੋਂ ਚੀਜ਼ ਸਾਡੀ ਬਹੁਤ ਵਧੀਆ ਨਿਕਲੀ ਹੈ।
ਠੀਕ
ਗਾਹਕ ਬਣਾਉਣ ਲਈ ਨਾ ਦੋਸਤੋ ਉਮਰ ਨਿਕਲ ਜਾਂਦੀ ਹੈ, ਗਵਾਉਣ ਲਈ ਇੱਕ ਮਿੰਟ ਲੱਗਦਾ। ਵੀ ਅੱਜ ਚੀਜ਼ ਤੁਹਾਨੂੰ ਵਧੀਆ ਦਵਾਂਗੇ, ਰੇਟ ਵਧੀਆ ਦਵਾਂਗੇ ਨਾ, ਤੁਸੀਂ ਆਪੇ ਸਾਡੇ ਕੋਲ ਆਓਗੇ, ਆਪੇ ਕਹੋਗੇ ਭਾਜੀ ਮਜ਼ਾ ਆਇਆ ਤੁਹਾਡੇ ਕੋਲ ਚੀਜ਼ ਲੈ ਕੇ। ਸੋ ਦੋਸਤੋ ਆਹ ਦੇਖੋ ਬੈੱਡ ਇਹਦਾ
ਠੀਕ ਹੈ ਭਾਈ,
ਆ ਲਓ,
ਪਿੱਲੋ ਦੇਖੋ।
ਪੂਰਾ ਕਲੀਅਰ ਕਰ ਦਿਓ, ਜੇ ਕਿਸੇ ਨੇ ਮੰਗਵਾਉਣੀਆਂ ਹੋਣ ਤੇ ਕੀ ਉਹਨਾਂ ਨੂੰ ਚਾਰਜੇਸ ਪੇ ਕਰਨੇ ਪੈਣਗੇ, ਕੀ ਸਭ?
ਦੇਖੋ ਜੀ, ਸਾਡਾ ਹੁਣ ਜੀ ਐਸ ਟੀ ਤਾਂ ਆਪਾਂ ਉਹਨਾਂ ਕੋਲ ਲਵਾਂਗੇ ਹੀ ਨਹੀਂ ਜੇ ਉਹਨਾਂ ਨੇ ਮੰਗਾਣੀਆਂ ਵੀ ਹੋਈਆਂ ਤੇ।
ਠੀਕ ਹੈ ਜੀ। ਜੀ
ਬਾਕੀ ਉਹਨਾਂ ਨੇ ਕੋਰੀਅਰ ਕਰਵਾਉਣਾ, ਚਾਹੇ ਉਹ ਇੰਡੀਆ 'ਚ ਬੈਠੇ ਚਾਹੇ ਇੰਡੀਆ ਤੋਂ ਬਾਹਰ ਬੈਠੇ ਨੇ ਮੇਰੇ ਭੈਣ ਭਰਾ, ਠੀਕ ਹੈ ਜੀ। ਉਹ ਜਿੱਥੇ all over India, all over world ਜਿੱਥੇ ਮਰਜ਼ੀ ਮੰਗਵਾ ਸਕਦੇ ਆ। ਸਾਡਾ ਹਰੇਕ ਪਾਸੇ ਕੋਰੀਅਰ ਅਵੇਲੇਬਲ ਹੈ ਜੀ। ਜੇ ਤੁਸੀਂ ਆਨਲਾਈਨ ਮੰਗਾਉਣਾ ਚਾਹੁੰਦੇ ਹੋ, ਆਨਲਾਈਨ ਮੰਗਾ ਸਕਦੇ ਹੋ। ਜੇ ਵਿਜ਼ਿਟ ਕਰਨਾ ਚਾਹੁੰਦੇ ਹੋ, ਹੈਪੀ ਨਿਟਵੇਅਰ, Mochpura bazar, ludhiana। ਤੋ ਦੋਸਤੋ ਨੰਬਰ ਨੋਟ ਕਰ ਲਓ, nine eight seven six five two five two one zero, double nine double eight double eight nine one two three।
ਜੀ, ਕੋਰੀਅਰ ਚਾਰਜ ਭਾਜੀ ਲੱਗਣਗੇ?
ਜੀ ਬਿਲਕੁਲ, ਕੋਰੀਅਰ ਚਾਰजेस ਲੱਗਣਗੇ ਜੀ।
ਠੀਕ ਹੈ ਜੀ, ਪੂਰਾ ਕਲੀਅਰ ਆਪਾਂ ਦੱਸ ਦਿੱਤਾ ਹੋਇਆ ਆਪਣੀ ਵੀਡੀਓ ਦੇ ਵਿੱਚ ਜੀ।
ਜੀ ਬਿਲਕੁਲ ਬਿਲਕੁਲ ਜੀ।
ਆ ਲਓ ਜੀ, ਆ ਦੇਖੋ ਜੀ, ਪਿਲੋ ਕਵਰ ਦੇਖੋ ਇਹਦੇ ਕਿੰਨੇ ਸ਼ਾਨਦਾਰ ਨਾਲ।
ਆ ਲਓ ਜੀ।
ਆ ਲਓ, ਰੰਗਾਂ ਮੈਚਿੰਗ ਦੇਖੋ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਲਰ ਮੈਚਿੰਗ ਔਰ ਡਿਜ਼ਾਈਨ ਦੀ।
ਜੀ
ਆਹ ਦੇਖੋ ਜੀ, ਇਹ ਵੀ ਜਿੰਨੇ ਜਿੰਨੇ ਪੀਸ ਹੈ ਉਹਨੇ ਡਿਜ਼ਾਈਨ, ਉਹਨੇ ਕਲਰ।
ਲਓ ਜੀ, ਬਹੁਤ
ਲਓ ਜੀ, ਆ ਲਓ ਜੀ, ਮੈਂ ਡਿਜ਼ਾਈਨ ਕੋਈ ਵੀ ਹੈ ਨਾ।
ਲਓ ਜੀ, ਬਹੁਤ ਹੀ ਸੋਹਣੇ ਸੋਹਣੇ ਤੋਹਫੇ ਇੱਕ ਹਿਸਾਬ ਦੇ ਦੇਖ ਸਕਦੇ, ਬਹੁਤ ਹੀ ਸੋਹਣੇ ਸੋਹਣੇ ਜੀ ਡਿਜ਼ਾਈਨ, ਇੰਨੇ ਵੱਡੀਆਂ ਵੱਡੀਆਂ ਚਾਦਰਾਂ ਆ ਚੁੱਕੀਆਂ ਜੀ ਹੈਪੀ ਨਿਟਵੇਅਰ Mochpura bazar ludhiana ਦੇ ਵਿੱਚ।
ਆ ਲਓ, ਮੁ-
ਤੁਸੀਂ ਇੱਥੇ ਆ ਕੇ ਆਪਣਾ ਇੱਥੇ ਮੌਕਾ ਨਾ ਗਵਾਓ, ਜਲਦੀ ਜਲਦੀ ਆ ਕੇ ਤੁਸੀਂ ਚਾਦਰਾਂ ਲੈ ਜਾਓ।
ਲੈ ਜਾਓ। ਆ ਲਓ ਜੀ, ਜਿੰਨੇ ਪੀਸ ਉਹਨੇ ਡਿਜ਼ਾਈਨ, ਉਹਨੇ ਕਲਰ।
ਇੱਧਰ ਦੇਖੋ ਜੀ, ਬਹੁਤ ਸੋਹਣੀ ਚਾਦਰਾਂ ਜੀ,
ਆ ਲਓ ਜੀ, ਡਿਜ਼ਾਈਨ ਦੇਖਦੇ ਰਹੋ, ਕੋਈ ਵੀ ਡਿਜ਼ਾਈਨ ਆ ਉਸ ਤੋਂ ਇੱਕੀ ਹੋਏਗਾ, ਉੱਨੀ ਨਹੀਂ ਹੋਏਗਾ ਕੋਈ।
ਡਿਜ਼ਾਈਨ ਵੱਧ ਤੋਂ ਵੱਧ ਸੋਹਣੇ ਆ
ਆ ਲਓ ਜੀ, ਆਹ ਦੇਖੋ, ਇਹਦੇ ਕਲਰ ਮੈਚਿੰਗ ਦੇਖੋ, ਡਿਜ਼ਾਈਨ ਦੇਖੋ ਨਾਲੇ।
ਜੀ। ਵਾਹ, ਕਲਰ ਵੀ ਬਹੁਤ ਸੋਹਣੇ ਸੋਹਣੇ ਭਾਜੀ।
ਵਾਹ ਜੀ ਵਾਹ, full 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 guarantee, full guarantee ਹੈ ਜੀ ਕਲਰ ਡਿਜ਼ਾਈਨ ਦੀ।
ਕਲਰ ਵਗੈਰਾ ਦੀ ਇਹਦੀ ਗਾਰੰਟੀ ਹੁੰਦੀ ਪੂਰੀ ਜੀ? ਨਿਕਲੇਗਾ ਤਾਂ ਨਹੀਂ ਨਾ? ਠੀਕ ਹੈ ਜੀ।
ਕੋਈ ਕਹਿੰਦਾ ਜੀ ਵਾਈਟ ਪੀਸ ਚਾਹੀਦਾ, ਆ ਦੇਖੋ ਜੀ, ਵਾਈਟ ਪੀਸ ਵੀ ਮਿਲੇਗਾ ਜੀ।
ਜੀ ਜੀ
ਆਹ ਦੇਖੋ ਕਿੰਨਾ ਸ਼ਾਨਦਾਰ ਪੀਸ ਹੈ, ਕਲਰ ਮੈਚਿੰਗ ਦੇਖੋ ਨਾਲੇ।
ਭਾਜੀ ਪੀਸ ਖੋਲ ਕੇ ਦਿਖਾਓ ਜੀ।
ਲਓ ਜੀ, ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਹੈ।
ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਜੀ ਆਪਾਂ ਬੈਂਕਾਕ ਘੁੰਮਣਾ, ਥਾਈਲੈਂਡ ਘੁੰਮਣਾ, ਗੋਆ ਘੁੰਮਣਾ, ਉਹਨੂੰ ਘੁੰਮਣ ਦੀ ਲੋੜ ਨਹੀਂ, ਘਰੇ ਬੈੱਡਸ਼ੀਟ ਵਿਛਾ ਲੇ, ਫੀਲ ਉਹਨੂੰ ਇਹੋ ਜਿਹਾ ਆਊਗਾ ਜੀ ਜੇ ਉਹ ਗੋਆ ਘੁੰਮਦਾ ਪਿਆ। ਦੇਖੋ, ਵਾਹ ਜੀ ਵਾਹ ਜੀ, ਪੂਰਾ ਫੁੱਲ ਕਿੰਗ ਸਾਈਜ਼ ਹੈ ਜੀ।
ਆ ਲਓ ਜੀ, ਘੁਮਾ ਲਓ।
ਆਹ ਦੇਖੋ ਜੀ,
ਵਾਹ ਜੀ ਵਾਹ।
ਆਪਾਂ ਗੋਆ ਬੈੱਡਸ਼ੀਟ ਵਿਛਾ ਕੇ ਘੁਮਾ ਦੇਣਾ ਜੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨਾ ਅਸੀਂ ਗੋਆ ਨਹੀਂ ਘੁੰਮੇ, ਅਸੀਂ ਬੈੱਡਸ਼ੀਟ ਵਿਛਾ ਕੇ ਗੋਆ ਘੁਮਾ ਦੇਣਾ। ਤੇ ਦੋਸਤੋ ਇਹ ਵੀ ਭਾਜੀ ਕੀ ਰੇਟ ਹੈ ਜੀ?
ਲਓ ਜੀ,
ਇਹ ਵੀ ਤੁਹਾਨੂੰ ਪੰਦਰਾਂ ਸੌ ਦੇ ਪੰਜ ਦੇ ਦਾਂਗੇ ਜੀ।
ਪੰਦਰਾਂ ਸੌ ਰੁਪਏ ਦੀਆਂ ਪੰਜ। ਵਾਹ ਜੀ ਵਾਹ।
ਧਮਾਕਾ ਪਾਤਾ ਜੀ ਭਾਈ ਦੇ ਕਹਿਣ ਤੇ ਅੱਜ ਪੂਰਾ ਜੀ।
ਮੈਂ ਮੈਂ ਕਹਿੰਦਾ ਲੁੱਟ ਲਓ ਮੇਲਾ
ਪੰਦਰਾਂ ਸੌ ਦੀਆਂ ਪੰਜ।
ਲਓ ਜੀ, ਸਾਈਜ਼ ਦੇਖੋ ਪਿਲੋ ਕਵਰ ਦੇ।
ਜੀ, ਇਸ ਤੋਂ ਵਧੀਆ ਤੁਹਾਨੂੰ ਬੈੱਡ ਸ਼ੀਟਾਂ ਕਦੀ ਨਹੀਂ ਕਿੱਥੇ ਨਹੀਂ ਮਿਲਣੀਆਂ ਜੀ, ਗਾਰੰਟੀ ਮੇਰੀ ਹੈ ਜੀ।
ਹਮ, ਬਹੁਤ ਸੋਹਣੀਆਂ ਸੋਹਣੀਆਂ ਚਾਦਰਾਂ ਆ ਚੁੱਕੀਆਂ ਜੀ।
ਲਓ, ਡਿਜ਼ਾਈਨ ਕਿੰਨੇ ਪਿਆਰੇ ਪਿਆਰੇ ਆ ਗਿਆ। ਲਓ, ਆਹ ਦੇਖੋ, ਕਲਰ ਡਾਰਕ ਚਾਹੀਦੇ, ਲਾਈਟ ਚਾਹੀਦੇ, ਸੋਬਰ ਚਾਹੀਦਾ, ਹਰ ਤਰ੍ਹਾਂ ਦੇ ਕਲਰ ਡਿਜ਼ਾਈਨ ਤੁਹਾਨੂੰ ਮਿਲਣ ਵਾਲੇ ਨੇ।
ਬਹੁਤ ਹੀ ਸ਼ਾਨਦਾਰ ਵੈਰਾਈਟੀ ਆ ਗਈ ਹੈ। ਫਟਾਫਟ ਸਕਰੀਨਸ਼ਾਟ ਲੈਂਦੇ ਰਹੋ, ਸਾਡੇ ਦਿੱਤੇ ਗਏ ਨੰਬਰ WhatsApp ਕਰਦੇ ਜਾਓ।
ਕਰਦੇ ਰਹੋ ਜੀ।
ਹੰਡਰਡ ਪਰਸੈਂਟ ਕਾਟਨ, ਫੁੱਲ ਗਾਰੰਟੀ ਦੇ ਨਾਲ। ਲਓ ਜੀ, ਚੀਜ਼ ਦੇਖੋ ਤੁਸੀਂ।
ਲਿਖੋ ਜੀ ਇਹ।
ਭਾਜੀ, ਇਹ ਕਿੰਨੇ ਦੀ ਆ ਜੀ? ਕੀ ਸਕੀਮ ਚ ਦੇ ਰਹੇ ਸੀ?
ਇਹ ਇਹ ਚੌਦਾਂ ਸੌ ਦੀ, ਅਠਾਰਾਂ ਸੌ ਦੀ, ਚਾਰ ਸੌ ਦੀ, ਸੌਰੀ, ਇਹ ਚਾਰ।
ਇਹ ਅਠਾਰਾਂ ਸੌ ਦੀਆਂ ਇਹ
ਪਹਿਲਾਂ ਦੋ ਹਜ਼ਾਰ ਦੀ ਸੀ, ਫਿਰ ਅਠਾਰਾਂ ਸੌ ਕੀਤਾ ਜੀ।
ਭਾਜੀ ਨੇ ਅਠਾਰਾਂ ਸੌ ਰੁਪਏ ਦੀਆਂ ਚਾਰ ਕਹੀਆਂ ਜੀ, ਮੈਂ ਦੋ ਹਜ਼ਾਰ ਰੁਪਏ ਦੀਆਂ ਪੰਜ ਦੇ ਦਾਂਗਾ ਜੀ।
ਵਾਹ ਜੀ, ਧਮਾਕਾ
ਜਿਹੜਾ ਮੇਰਾ ਭੈਣ
ਵਾਹ ਜੀ ਵਾਹ,
ਪਾਤਾ ਇੱਕ ਹੋਰ।
ਭਰਾ ਲੁੱਟਣਾ ਚਾਹੁੰਦਾ, ਮੇਲਾ ਲੁੱਟ ਲਵੇ ਜੀ।
ਵਾਹ ਜੀ ਵਾਹ। ਭਾਜੀ ਤੁਸੀਂ ਤਾਂ ਤਾਂ ਮੌਕੇ ਤੇ ਮੌਕਾ ਹੀ ਦੇਈ ਜਾਂਦੇ ਪਏ, ਪਰ ਜੇ ਸਾਂਭਣ ਵਾਲੇ
ਕਢਾਈ ਵਾਲੀ ਬੈਡਸ਼ੀਟ ਹੈ, ਯਾਨੀ ਕਿ
ਮੈਂ ਕਹਿੰਦਾ ਜੀ ਸਾਂਭਣ
ਧਮਾਕਾ ਪਾਤਾ ਜੀ ਅੱਜ।
ਸਾਂਭ ਲੈਣ।
ਵਾਲੇ ਨੂੰ ਚਾਹੀਦਾ ਜੀ, ਸਾਂਭ ਲਵੇ ਬਸ।
ਆ ਲਓ ਜੀ, ਪਿਲੋ ਕਵਰ ਤੁਹਾਨੂੰ ਦਿਖਾਇਆ ਮੈਂ।
ਜੀ ਜੀ ਜੀ।
ਆਹ ਦੇਖੋ ਜੀ, ਨਾਲ ਮੈਚਿੰਗ ਦੇਖੋ ਕਿੰਨੀ ਵਧੀਆ ਸ਼ਾਨਦਾਰ। ਫਰੰਟ ਔਰ ਬੈਕ ਦੇਖੋ ਜੀ ਇਹਦੀ।
ਪਿੱਲੋ ਸਿੱਧਾ ਕਰਕੇ ਦਿਖਾਓ ਭਾਜੀ।
ਆ ਲਓ ਜੀ, ਆਹ ਦੇਖੋ ਜੀ,
ਹਾਂਜੀ,
ਬਹੁਤ ਸ਼ਾਨਦਾਰ।
ਆਹ ਫਰੰਟ ਹੈ ਜੀ, ਆਹ ਬੈਕ, ਆਲ ਓਵਰ ਪੀਸ ਲੈਣ ਵਾਲਾ ਜੀ।
ਇਹਦੇ ਕਲਰ ਦਿਖਾਓ ਭਾਜੀ।
ਲਓ ਜੀ, ਡਿਜ਼ਾਈਨ ਵੀ ਆਣਗੇ, ਕਲਰ ਵੀ ਆਣਗੇ। ਆ ਲਓ ਜੀ, ਆ ਲਓ ਜੀ, ਇੱਕ
ਲੋ ਜੀ, ਕਿੰਨੇ ਸੋਹਣੇ ਸੋਹਣੇ, ਵਾਹ ਜੀ ਵਾਹ, ਕੀ ਬਾਤ ਹੈ। ਮੈਂ ਕਹਿੰਦਾ ਘਰੇ ਗਮਲੇ ਲਾਉਣ ਦੀ ਲੋੜ ਨਹੀਂ, ਆਪਾਂ ਬੈੱਡ ਸ਼ੀਟ ਤੇ ਗਮਲੇ ਲਾਤੇ ਆ ਜੀ।
ਲਓ ਜੀ, ਲਓ ਜੀ, ਡਿਜ਼ਾਈਨ ਦੇਖੋ।
ਆਹ ਦੇਖ ਲਓ ਕਿੰਨੇ ਸੋਹਣੇ ਸੋਹਣੇ ਪੀਸ ਆ, ਵਾਹ ਜੀ ਵਾਹ। ਆਹ ਦੇਖੋ ਜੀ, ਕੀ ਬਾਤ ਹੈ, ਵਾਹ ਜੀ ਵਾਹ।
ਆ ਲਓ ਜੀ, ਕਲਰ ਡਾਰਕ ਚਾਹੇ ਲਾਈਟ ਹੈ, ਜਿੱਦਾਂ ਵੀ ਚਾਹੀਦਾ ਉਦਾਂ ਤੁਹਾਨੂੰ ਮਿਲਣ ਵਾਲੇ। ਆ ਦੇਖੋ
ਲੋ ਜੀ
ਇਹ ਹੈਗੀ ਕਢਾਈ ਵਾਲੀਆਂ ਚਾਦਰਾਂ,
ਨੈਕਸਟ, ਕਢਾਈ ਅਲੱਗ
ਬਾਬਾ ਜੀ, ਉੱਥੇ ਸੈੱਟ ਕਰਕੇ ਲਾਓ,
ਬਹੁਤ ਸੋਹਣੀਆਂ।
ਅਲੱਗ ਹੈ ਜੀ।
ਸੈੱਟ ਕਰਕੇ ਲਾਓ ਇੱਕ ਵਾਰੀ, ਕਲਰ ਸਾਰੇ ਦਿਖਾਓ ਜੀ।
ਲਓ ਜੀ, ਲਓ ਜੀ, ਇਹ ਆ ਦੇਖੋ ਜੀ ਡਿਜ਼ਾਈਨ। ਆ ਲਓ ਜੀ, ਕਿੰਨਾ ਵਧੀਆ ਡਿਜ਼ਾਈਨ।
ਸੋ ਦੋਸਤੋ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਵਧੀਆ ਵਧੀਆ ਪੀਸ ਨੇ ਜੀ, ਬਹੁਤ ਸੋਹਣੇ ਸੋਹਣੇ ਪੀਸ ਨੇ। ਸੋ ਦੋਸਤੋ ਟਾਈਮ ਨਾਲ ਲਾਓ, ਫਟਾਫਟ ਕਰੋ, ਇਹ ਨਾ ਹੋਵੇ ਮੌਕਾ ਹੱਥੋਂ ਤੁਹਾਡੇ ਨਿਕਲ ਜਾਵੇ ਜੀ।
ਹਾਂ ਲਓ ਜੀ, ਸਕਰੀਨਸ਼ਾਟ।
ਅੱਜ ਅਸੀਂ ਕਿੰਨੀ ਵੱਡੀ ਧਮਾਕਾ ਆਫਰ ਲੈ ਕੇ ਆਏ ਆ। ਜੋ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ ਨੇ, please like, comment and share ਕਰਨਾ ਨਾ ਭੁੱਲਣਾ। ਸੋ ਦੋਸਤੋ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ। ਬਸ ਇਹ ਲਾਸਟ ਵੀਡੀਓ ਸਾਡੀ ਹੋਏਗੀ ਜੀ ਬੈੱਡ ਸ਼ੀਟ ਦੀ, ਉਸ ਤੋਂ ਬਾਅਦ ਸਾਡਾ ਵੁਲਨ ਦਾ ਕੰਮ ਚੱਲ ਜਾਂਦਾ, ਫਿਰ ਉਦੋਂ ਉਸ ਤੋਂ ਬਾਅਦ ਵੁਲਨ ਦੀ ਵੀਡੀਓ ਪੈਣੀ ਸ਼ੁਰੂ ਹੋ ਜਾਏਗੀ। ਸੋ ਦੋਸਤੋ ਅੱਜ ਦੀ ਵੀਡੀਓ ਦੀ ਇੰਨਾ ਹੀ, ਉਸ ਤੋਂ ਬਾਅਦ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ ਨੈਕਸਟ ਧਮਾਕੇ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ ਅਰਜ਼ੇ, ਰਾਧਾ ਸੁਆਮੀ, ਰਾਧੇ ਰਾਧੇ ਦੋਸਤੋ, ਜੈ ਹਿੰਦ, ਜੈ ਭਾਰਤ।
ਜੈ ਭਾਰਤ।
ਜੈ ਭਾਰਤ।